ਹੈਲੋ ਬੱਚਿਓ, ਤੁਹਾਡਾ ਮੇਰੇ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਇਸ ਵੀਡੀਓ ਦਾ ਸਾਡਾ ਟੌਪਿਕ ਹੈਗਾ ਵਾ ਬਿਨੇ ਪੱਤਰ, ਬਿਮਾਰੀ ਦੀ ਛੁੱਟੀ ਲੈਣ ਲਈ ਬਿਨੇ ਪੱਤਰ। ਤੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਲਿਖਾਂਗੇ, ਸੇਵਾ ਵਿਖੇ ਮੁੱਖ ਅਧਿਆਪਕ ਜੀ। ਇੱਥੇ ਤੁਸੀਂ ਲਿਖਣਾ ਆਪਣੇ ਸਕੂਲ ਦਾ ਨਾਮ, ਥੱਲੇ ਤੁਸੀਂ ਲਿਖਣਾ ਆਪਣੇ ਸ਼ਹਿਰ ਦਾ ਨਾਮ। ਇਸ ਤੋਂ ਬਾਅਦ ਅਸੀਂ ਲਿਖਾਂਗੇ ਵਿਸ਼ਾ, ਜਿਸ ਕਾਰਨ ਅਸੀਂ ਛੁੱਟੀ ਲੈਣੀ ਆ। ਤੇ ਸਾਡੀ ਅੱਜ ਦੀ ਐਪਲੀਕੇਸ਼ਨ ਦਾ ਵਿਸ਼ਾ ਹੈਗਾ ਵਾ ਬਿਮਾਰੀ ਦੀ ਛੁੱਟੀ ਲੈਣ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਕੱਲ੍ਹ ਸਕੂਲੋਂ ਘਰ ਜਾਂਦੇ ਸਮੇਂ ਰਸਤੇ ਵਿੱਚ ਮੀਂਹ ਵਿੱਚ ਭਿੱਜ ਜਾਣ ਕਰਕੇ ਮੈਨੂੰ ਬੁਖਾਰ ਹੋ ਗਿਆ ਸੀ, ਜੋ ਅਜੇ ਵੀ ਚੜ੍ਹਿਆ ਹੋਇਆ ਹੈ। ਡਾਕਟਰ ਨੇ ਮੈਨੂੰ ਆਰਾਮ ਕਰਨ ਦੀ ਸਲਾਹ ਦਿੱਤੀ ਹੈ, ਜਿਸ ਕਰਕੇ ਮੈਂ ਅੱਜ ਸਕੂਲ ਹਾਜ਼ਰ ਨਹੀਂ ਹੋ ਸਕਦਾ। ਕਿਰਪਾ ਕਰਕੇ ਮੈਨੂੰ ਅੱਜ ਛੁੱਟੀ ਦਿੱਤੀ ਜਾਵੇ। ਆਪ ਜੀ ਦਾ ਬਹੁਤ ਧੰਨਵਾਦ ਹੋਵੇਗਾ। ਇੰਨੀ ਐਪਲੀਕੇਸ਼ਨ ਲਿਖਣ ਤੋਂ ਬਾਅਦ ਸਭ ਮੁੜ ਕੇ ਲਾਸਟ ਤੋਂ ਸਭ ਤੋਂ ਥੱਲੇ ਅਸੀਂ ਲਿਖਣਾ ਵਾ ਆਪ ਜੀ ਦਾ ਆਗਿਆਕਾਰੀ ਜਾਂ ਆਪ ਜੀ ਦੀ ਆਗਿਆਕਾਰੀ। ਇਸ ਤੋਂ ਥੱਲੇ ਆਪਣਾ ਲਿਖਣਾ ਵਾ ਨਾਮ, ਆਪਣਾ ਰੋਲ ਨੰਬਰ, ਆਪਣੀ ਜਮਾਤ ਤੇ ਜਿਸ ਦਿਨ ਛੁੱਟੀ ਲੈਣੀ ਆ ਉਸ ਦਿਨ ਦੀ ਮਿਤੀ। ਠੀਕ ਆ ਬੱਚਿਓ, ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੀ ਹੋ ਤਾਂ ਮੇਰੀ ਵੀਡੀਓ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thanks for watching, bye bye.